ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਹਾਂਜੀ ਹਾਂਜੀ, ਚੜ੍ਹਦੀ ਕਲਾ ਤੁਸੀਂ।
ਹੋਰ ਪਰਿਵਾਰ ਠੀਕ ਠਾਕ ਆ?
ਹਾਂਜੀ ਹਾਂਜੀ ਬਈ, ਸਾਰੇ ਵਧੀਆ। ਤੁਸੀਂ ਦੱਸੋ ਆਪਣੇ ਠੀਕ ਹੋ?
ਵਧੀਆ ਬਾਈ, ਵਧੀਆ ਵਧੀਆ, ਠੀਕ ਠਾਕ।
ਹੋਰ ਦੱਸੋ?
ਠੀਕ ਆ ਬਾਈ, ਵਧੀਆ ਵਧੀਆ।
ਵਧੀਆ।
ਹੋਰ?
ਪਿੰਡ ਆ ਵਾਹਲੀ ਦੂਰ ਲੱਗਿਆ ਹੋਣਾ ਮੇਰਾ ਤੁਹਾਨੂੰ।
ਹਾਂਜੀ ਹਾਂਜੀ, ਮਤਲਬ ਚਲੋ ਲੱਭ ਹੀ ਲਿਆ ਹੌਲੀ ਹੌਲੀ।
ਹਾਂਜੀ, ਇਹ ਨਾ ਆਪਣੇ ਫਰੀਦਕੋਟ ਜ਼ਿਲ੍ਹੇ ਦਾ ਅਖੀਰਲਾ ਪਿੰਡ ਆ, ਅੱਜ ਤੋਂ ਅੱਗੇ ਫਿਰੋਜ਼ਪੁਰ ਸ਼ੁਰੂ ਹੋ ਜਾਂਦਾ ਜੀ।
ਹਾਂਜੀ ਹਾਂਜੀ, ਕਿਉਂਕਿ ਦੋ ਸੜਕਾਂ ਹੀ ਪਾੜਦੀਆਂ ਨੇ ਵੀਰੇ ਰਿੰਦੇ ਇੱਥੋਂ।
ਹਾਂ, ਤਾਂ ਕਰਕੇ
ਠੀਕ ਹੈ। ਸਭ ਦਾ ਸਵਾਗਤ ਹੈ ਵੀਰੇ ਆਪਣੇ ਚੈਨਲ ਤੇ KABADDI STAR ਤੇ। ਤੇ ਆਪਾਂ ਅੱਜ ਜਿਹੜੇ ਤੁਹਾਨੂੰ ਮਾਂ ਖੇਡ ਕਬੱਡੀ ਦੇ ਸੁਪਰਸਟਾਰ ਰੇਡਰ ਯਾਨੀ ਕਿ Rinda ਜੰਡ ਵਾਲਾ, ਜੰਡ ਸਾਹਿਬ ਦੇ ਨਾਂ ਤੇ ਮਸ਼ਹੂਰ ਹੋਇਆ ਮੁੰਡਾ, ਉਹਦੇ ਨਾਲ ਅੱਜ ਤੁਹਾਨੂੰ ਰੂਬਰੂ ਕਰਾਵਾਂਗੇ, ਗੱਲਾਂ ਬਾਤਾਂ ਕਰਾਂਗੇ ਆਪਾਂ।
ਝੰਡ ਸਾਹਿਬ,
ਸਵਾਗਤ ਹੈ ਵੀਰੇ ਰਿੰਦੇ ਤੁਹਾਡਾ ਆਪਣੇ YouTube channel ਤੇ।
ਤੁਹਾਡਾ ਵੀ ਵੀਰੇ ਬਹੁਤ ਬਹੁਤ, ਤੁਸੀਂ ਤੇਰੇ ਕੋਲ ਆਏ, ਤੁਹਾਡਾ ਵੀ ਬਹੁਤ ਧੰਨਵਾਦ ਬਾਈ।
ਤੇ ਸ਼ੁਰੂਆਤ ਕਰਦੇ ਆਪਾਂ ਵੀਰੇ ਰਿੰਦੇ, ਤੇਰਾ ਮਤਲਬ ਕਬੱਡੀ ਵੱਲ ਕਿੱਦਾਂ ਰੁਝਾਨ ਬਣਿਆ ਜਿਹੜਾ, ਸਟਾਰਟਿੰਗ ਤੋਂ ਕਿੱਦਾਂ ਤੂੰ ਸ਼ੁਰੂ ਕੀਤੀ ਕਬੱਡੀ ਖੇਡਣੀ?
ਹੁਣ ਤਾਂ ਨਹੀਂ ਵੈਸੇ ਬਈ ਆਪਣੇ ਪਿੰਡ ਦੇ ਮੁੰਡੇ ਖੇਡਦੇ, ਪਹਿਲਾਂ ਨਾ ਨਿੱਕੇ ਨਿੱਕੇ ਹੁੰਦੇ ਸਕੂਲ 'ਚ ਆਪਣੇ ਗਰਾਊਂਡ ਸੀਗਾ, ਉੱਥੇ ਵੱਡੇ ਮੁੰਡੇ ਖੇਡਦੇ ਹੁੰਦੇ ਬਸ, ਤੇ ਉਧਰੋਂ ਸਕੂਲੋਂ ਬਾਅਦ ਬਸ ਉੱਥੇ ਹੀ ਡਹਿ ਪੈਣਾ ਧੁੱਪੇ, ਛੋਟੇ ਛੋਟੇ ਆਨੇ, ਤੇ ਬਸ ਉਦੋਂ ਬਾਅਦ ਅਸੀਂ ਬਸ ਹੌਲੀ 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 ਇੱਧਰ ਰੁਝਾਨ ਜਿਹਾ ਬਣ ਗਿਆ ਵੀ ਖੇਡਣ ਲੱਗ ਪਏ, ਬਸ ਵਾਈਨੀ ਕਬੱਡੀ ਖੇਡਣ ਲੱਗ ਪਏ।
ਹਾਂਜੀ ਹਾਂਜੀ, ਠੀਕ ਹੈ ਵੀਰੇ,
ਉਦੋਂ ਪਿੰਡ ਦੀ ਟੀਮ ਸੀ ਵਾਈਨੀ 'ਚ, ਤੇ ਬਸ ਉਦੋਂ ਬਾਅਦ ਛੋਟੇ ਭਾਈਆਂ ਤੋਂ ਸ਼ੁਰੂ ਕਰਕੇ ਫਿਰ
ਠੀਕ ਹੈ ਰਿੰਦੇ। ਓਪਨ ਫਿਰ ਕਦੋਂ ਤੋਂ ਮਤਲਬ ਰਿੰਦੇ ਵਿੱਚ ਖੇਡਣੀ ਸ਼ੁਰੂ ਕੀਤੀ ਜਿਹੜੀ ਤੂੰ?
ਉੱਪਰ ਬਈ ਮੈਂ ਤੇਈ ਬਾਈ 'ਚ ਸ਼ੁਰੂ ਕੀਤੀ ਸੀਗੀ ਬਈ ਖੇਡਣੀ।
ਠੀਕ ਹੈ,
ਹਾਂਜੀ, ਤੇ ਪਹਿਲੇ ਸੀਜ਼ਨ 'ਚ ਹੀ ਬਹੁਤ ਵਧੀਆ ਪ੍ਰਦਰਸ਼ਨ ਸੀ ਓਪਨ 'ਚ।
ਠੀਕ ਹੈ,
ਹਾਂਜੀ, ਤੇ ਉਦੋਂ ਮਤਲਬ ਜਦੋਂ ਪਲੇਅਰਾਂ ਦੇ ਵੀਜ਼ੇ ਹੀ ਲੱਗਦੇ ਆ, ਉਦੋਂ ਮੇਰੇ ਪੂਰਾ ਟੌਪ ਤੇ ਚੱਲ ਰਹੇ, ਤੇ ਉਦੋਂ ਫੇਰ ਬਈ ਮੇਰੇ ਸੱਟ ਲੱਗ ਗਈ ਸੀਗੀ, ਜਿੱਦਾਂ ਹੁਣ ਲੱਗੀ ਆ ਆ ਆ ਦਿਨਾਂ ਜੀ ਮੇਰੇ ਸੱਟ ਲੱਗਦੀ ਆ ਬਈ, ਪਤਾ ਨਹੀਂ ਕੀ ਚੱਕਰ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ ਅੱਛਾ, ਤੇ ਗਿੱਟੇ ਦੇ ਤੁਹਾਡੇ ਜਿਹੜੀ ਫ੍ਰੈਕਚਰ ਹੋ ਗਿਆ ਸੀਗਾ
ਹਾਂਜੀ ਹਾਂਜੀ, ਮੈਂ ਪਹਿਲਾਂ ਆਪਰੇਸ਼ਨ ਕਰਵਾਇਆ, ਹੁਣ ਫੇਰ ਦੁਬਾਰਾ ਕਰਾਉਣਾ।
ਦੁਬਾਰਾ ਫਿਰ?
ਹਾਂਜੀ ਹਾਂਜੀ,
ਠੀਕ ਹੈ ਵੀਰ ਜੀ। ਤੇ ਕਿਹੜੇ ਫਿਰ ਰਿੰਦੇ ਫਿਰ ਤੁਹਾਨੂੰ ਕਿਹੜਾ ਮਤਲਬ ਕਬੱਡੀ ਦੇ ਵਿੱਚ ਕਿਹੜੀ ਟੀਮ ਨਾਲ ਵਧੀਆ ਜ਼ਿਆਦਾ ਮਤਲਬ ਜੋਸ਼ ਆਉਂਦਾ ਬੰਦੇ 'ਚ ਕਬੱਡੀ ਖੇਡਣ ਨਾਲ ਜ਼ਿਆਦਾ, ਵੀ ਆਪਾਂ ਵੀ ਆਹ ਜਾਫੀ ਤੇ ਆਪਾਂ ਜ਼ਿਆਦਾ ਰੇਡਾਂ ਪਾਈਏ, ਇਹ ਤੋਂ ਨੰਬਰ ਲਈਏ?
ਜਿਵੇਂ ਵੀ ਸਾਰੇ ਪਲੇਅਰ ਹੀ ਵਧੀਆ ਹੁਣ ਤੁਹਾਨੂੰ ਪਤਾ ਹੀ ਹੈ ਨਾ ਕਿ ਜਿਹੜੇ ਤਗੜੇ ਪਲੇਅਰ ਆ, ਜਿਵੇਂ ਅੰਤਰਰਾਸ਼ਟਰੀ ਬਾਹਰੋਂ ਬਾਹਰੋਂ ਖੇਡ ਕੇ ਆਉਂਦੇ, ਉਹਨਾਂ ਦਾ ਮੈਚ ਖੇਡਣ ਦਾ ਸਵਾਦ ਵੱਖਰਾ ਹੀ ਹੈ ਜੀ, ਕਿਉਂਕਿ ਉਹਨਾਂ ਤੋਂ ਮੰਨ ਲਾ ਕੌਡੀਆਂ ਜਦੋਂ ਭੱਜਦਾ ਫਿਰ ਲੋਕ ਮਾਰਦੇ ਤਾੜੀਆਂ ਐਂ ਜੋ ਵਧੀਆ।
ਹਾਂਜੀ, ਜੋਸ਼ ਪੈਦਾ ਹੁੰਦਾ ਜਾਣੀ ਕਿ।
ਹਾਂਜੀ ਹਾਂਜੀ, ਵਧੀਆ ਮੰਨ ਲਓ ਪਲੇਅਰਾਂ ਦੇ ਜਦੋਂ ਖੇਡਣਾ ਵਧੀਆ ਲੱਗਦਾ ਜੀ, ਵਧੀਆ ਪਲੇਅਰਾਂ ਨਾਲ।
ਠੀਕ ਹੈ ਜੀ, ਠੀਕ ਹੈ। ਤੇ ਜ਼ਿਆਦਾ ਫਿਰ ਰਿੰਦੇ ਫਿਰ ਕਿਹੜੀ ਟੀਮ ਵੱਲੋਂ ਤੂੰ ਜ਼ਿਆਦਾ ਕਬੱਡੀਆਂ ਪਾਉਣਾ?
ਮੈਂ ਵੀ ਮੇਰਾ ਯਾਰ ਬਾਂਦਰ ਜਨਾਨੇ ਦਾ ਡਾਕਟਰ ਵੀ ਉਹਦੇ ਨਾਲ ਭਰਾਵਾਂ ਵਾਲਾ ਪਿਆਰ ਹੀ ਆ, ਕੋਈ ਚੱਕਰ ਨਹੀਂ, ਪਰਿਵਾਰਕ ਰਿਲੇਸ਼ਨ ਹੀ ਆਪਣੇ।
ਅੱਛਾ ਅੱਛਾ ਜੀ,
ਹਾਂ, ਉਹਦੇ ਨਾਲ ਹੀ ਖੇਡਣਾ ਵਧੀਆ ਲੱਗਦਾ ਬਾਈ ਮੈਨੂੰ।
ਠੀਕ ਹੈ। ਜ਼ਿਆਦਾ ਜਾਣੀ ਕਿ ਤੂੰ ਬਾਂਦਰ ਜਟਾਣੇ ਦੀ ਟੀਮ ਵੱਲੋਂ ਖੇਡਦਾ।
ਹਾਂਜੀ ਹਾਂ, ਬਾਂਦਰ ਜਟਾਣਾ ਜੀ, ਬਾਂਦਰ ਜਟਾਣਾ ਟੀਮ ਵੱਲੋਂ ਖੇਡਦਾ
ਅੱਛਾ, ਤੇ ਅੱਜ ਤੱਕ ਫਿਰ ਕਿੱਥੇ ਕਿੱਥੇ ਕਿਹੜੇ ਕਿਹੜੇ ਮੇਲਿਆਂ ਦੇ ਫਿਰ ਰਿੰਦੇ ਤੂੰ ਬੈਸਟ ਰਿਹਾ, ਮਤਲਬ ਕੀ ਕੀ ਜਿੱਤਿਆ ਅੱਜ ਤੱਕ ਤੂੰ ਕਬੱਡੀ 'ਚ?
ਬਈ। ਦੋ ਤਿੰਨ ਮੇਲੇ, ਇੱਕ ਤਾਂ ਰਾਜਸਥਾਨ ਮੇਲੇ ਚੋਂ ਬੈਠ ਰਿਹਾ ਸੀ ਮੈਂ ਤੇ ਬੂਟਾ ਕੁੱਦਾ।
ਠੀਕ ਹੈ,
ਹਾਂਜੀ ਹਾਂ, ਤੇ ਇੱਕ ਜੀ ਇੱਧਰ ਆਪਣੇ ਫਾਜ਼ਿਲਕਾ ਵਾਲੀ ਸਾਈਡ ਸੀ, ਉੱਥੋਂ ਬੈਸਟ ਨਿਕਲੇ ਸੀ, ਉੱਥੇ ਇਕੱਤੀ ਇਕੱਤੀ ਸੌ ਸੀ ਬੈਸਟ ਨਾਲ, ਦੋ ਤਿੰਨ ਥਾਂ ਬੈਸਟ ਨਿਕਲੇ।
ਠੀਕ ਹੈ ਰਿੰਦੇ। ਤੇ ਥੋੜ੍ਹਾ ਜਿਹਾ ਆਪਦੇ ਬਚਪਨ ਬਾਰੇ ਤੇ ਕਦੋਂ ਜਨਮ ਹੋਇਆ ਤੇਰਾ ਤੇ ਕੀ ਸਟੱਡੀ ਕੀਤੀ ਹੈ ਉਹਦੇ ਬਾਰੇ ਥੋੜ੍ਹਾ ਜਿਹਾ ਜ਼ਰੂਰ ਜਾਣਕਾਰੀ ਦਿਓ।
ਹਾਂਜੀ ਹਾਂਜੀ ਹਾਂਜੀ, ਮੇਰਾ ਜਨਮ ਚੁਰਾਨਵੇਂ ਦਾ ਮੇਰਾ ਬਰਥ ਹੈ, ਚਾਰ ਗਿਆਰਾਂ ਉੱਨੀ ਸੌ ਚੁਰਾਨਵੇਂ ਜੀ। ਮੈਂ ਪੰਜਵੀਂ ਤੱਕ ਦਾ ਜੀ ਆਪਣੇ ਪਿੰਡ ਹੀ ਸਕੂਲ ਉੱਥੋਂ ਕੀਤੀ ਹੈ ਜੀ। ਉਸ ਤੋਂ ਬਾਅਦ ਆਪਣੇ ਪੰਜਵੀਂ ਤੋਂ ਬਾਅਦ ਜੰਡ ਸਾਹਿਬ ਜੀ, ਪਲੱਸ ਟੂ ਮੈਂ ਉੱਥੇ ਕੀਤੀ। ਬਸ ਉਸ ਤੋਂ ਬਾਅਦ I T I ਕਰਨ ਲੱਗਿਆ ਸੀ, ਉਹ ਵੱਧ ਵਿਚਾਲੇ ਛੱਡਤੀ। ਬਸ ਕਬੱਡੀ 'ਚ ਹੀ ਇੰਨਾ ਰੁਝਾਨ ਸੀਗਾ, ਬਸ ਉਹ ਉਹ ਨਹੀਂ ਬਈ।
ਜ਼ਿਆਦਾਤਰ ਇਦਾਂ ਹੀ ਹੁੰਦਾ ਰਹਿੰਦਾ ਵੀ ਜਾਂ ਜਿਹੜੇ ਕਬੱਡੀ ਪਲੇਅਰ ਹੁੰਦੇ ਆ ਨਾ, ਉਹ ਮਤਲਬ ਘੱਟ ਹੀ ਪੜ੍ਹੇ ਲਿਖੇ, ਸਟੱਡੀ ਵਾਲੀ ਘੱਟ ਹੀ ਧਿਆਨ ਜਾਂਦਾ।
ਹਾਂਜੀ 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 ਬਸ ਉਹ ਆਈ ਆਈ I T I ਵਿੱਚ ਹੀ ਛੱਡਤੀ, ਬਸ ਖੇਡਣ ਦੇ ਵਿੱਚ ਹੀ ਬਸ।
ਅੱਛਾ, ਉਦੋਂ ਖੇਡਣਾ ਸਟਾਰਟ ਕਰਤਾ ਕਬੱਡੀ ਯਾਨੀ ਕਿ।
ਹਾਂਜੀ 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 ਹਾਂਜੀ
ਤੇ ਹੁਣ ਫਿਰ ਸੱਟਾਂ ਫੇਟਾਂ ਨਾਲ ਥੋੜਾ ਜਿਹਾ ਦੂਰ ਹੋ ਗਏ ਕਬੱਡੀ ਤੋਂ ਇਸ ਟਾਈਮ, ਹਨਾ?
ਬਹੁਤ ਜ਼ਿਆਦਾ ਬਈ, ਦਿਲ ਹੀ ਨਹੀਂ ਕਰਦਾ ਯਾਰ ਹੁਣ। ਇੱਕ ਵਾਰੀ ਪਹਿਲਾਂ ਆਪਰੇਸ਼ਨ ਕਰਾਇਆ ਬਈ, ਉਦੋਂ ਨੌ ਅੱਠ ਨੌ ਮਹੀਨੇ ਰੈਸਟ ਕਰਤੀ, ਹੁਣ ਫੇਰ ਦੁਬਾਰਾ ਉੱਥੇ ਹੀ ਲੱਗ ਗਈ ਬਈ। ਪਰ ਮਨ ਜਿਹਾ ਦੁਖੀ ਹੁੰਦਾਗਾ ਵੀ ਚਲੋ ਛੱਡ ਦਈਏ ਫਿਰ ਫਿਰ ਪਰ ਨਹੀਂ ਛੱਡਿਆ ਨਹੀਂ ਜਾਂਦਾ ਬਈ। ਹੁਣ ਕੇਰਾਂ ਦਾ ਮਨ ਜਿਹਾ ਦੁਖੀ ਆ ਬਈ।
ਹਾਂ, ਇਹ ਤਾਂ ਹੈਗਾ ਹੀ। ਕਹਿੰਦੇ ਫਿਰ ਜੇ ਮਤਲਬ ਤੂੰ ਜੰਡ ਸਾਹਿਬ ਦੇ ਨਾਲ ਮਸ਼ਹੂਰ ਹੈ, ਤੇਰਾ ਜੱਦੀ ਪਿੰਡ ਬਾਰੇ ਵੀ ਜ਼ਰੂਰ ਦਰਸ਼ਕਾਂ ਨੂੰ ਆਪਾਂ ਦੱਸਣਾ ਚਾਹਾਂਗੇ।
ਹਾਂਜੀ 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 ਮੇਰਾ ਜੱਦੀ ਪਿੰਡ ਕਾਨੇ ਵਾਲੀ ਆ ਜੀ, ਫਰੀਦਕੋਟ ਜ਼ਿਲ੍ਹੇ 'ਚ ਹੀ ਪੈਂਦਾ ਹੈ ਜੀ, ਕਾਨੇ ਵਾਲੀ ਖੁਰਦ ਜੀ। ਪਰ ਸਾਰੇ ਪਲੇਅਰ ਆਪਣੇ ਉੱਥੇ ਜੰਡ ਸਾਹਿਬ ਗਰਾਊਂਡ ਬਹੁਤ ਵੱਡਾ ਜੀ, ਕਿਉਂਕਿ ਕਈਆਂ ਪਿੰਡਾਂ 'ਚ ਆਪਣੇ ਗਰਾਊਂਡ ਹੈ ਨਹੀਂ ਇੱਦਾਂ ਜੀ।
ਹਾਂਜੀ
ਤੇ ਫਿਰ ਸਾਰੇ ਪਲੇਅਰ ਉੱਥੇ ਹੀ ਸ਼ਾਮ ਨੂੰ ਇਕੱਠੇ ਹੋ ਜਾਂਦੇ, ਪੰਜ ਪੰਜ ਸੱਤ ਸੱਤ ਕਿਲੋਮੀਟਰ ਦੇ ਨੇੜੇ ਨੇੜੇ ਹੀ ਸਾਰੇ ਪਿੰਡ ਜੀ, ਸਾਰੇ ਉੱਥੇ ਇਕੱਠੀ ਮਿਹਨਤ ਲਾਉਂਦੇ। ਫਿਰ ਉੱਥੇ ਫਿਰ ਗੁਰਦੁਆਰਾ ਸਾਹਿਬ ਦਾ ਨਾਂ ਹੀ ਭਰਦੇ ਹੁੰਦੇ ਸੀ ਪਹਿਲਾਂ ਸੀ ਉੱਥੇ, ਬਸ ਸੰਤ ਬਾਬਾ ਅਮਰ ਸਿੰਘ ਕਬੱਡੀ ਅਕੈਡਮੀ ਬਣੀ ਸੀ, ਉਹਦੇ ਕਰਕੇ ਸਾਰੇ ਪਲੇਅਰ ਫਿਰ ਇਕੱਠੇ ਹੀ ਖੇਡਦੇ ਸੀ।
ਜੀ।
ਬਸ ਉਹ ਬਾਈ ਨਹੀਂ ਤੋਂ ਬਸ ਨਾਂ ਚੱਲੀ ਜਾਂਦਾ ਉਦੋਂ ਦਾ ਵੀ ਜੰਡ ਸਾਹਿਬ Rinda ਜੰਡ ਸਾਹਿਬ, ਬਸ ਤਾਂ ਕਰਕੇ ਜੀ।
ਠੀਕ, ਕਾਫੀ ਪਲੇਅਰ ਆ ਜਿਹੜੇ ਇਦਾਂ ਮਤਲਬ ਅੱਡੋ ਅੱਡੀ ਪਿੰਡਾਂ ਦੇ ਨਾਂ ਤੇ ਮਸ਼ਹੂਰ ਆ, ਜਿਨ੍ਹਾਂ ਵੱਲੋਂ ਖੇਡਦੇ ਰਹਿੰਦੇ ਆ ਪਲੇਅਰ।
ਹਾਂਜੀ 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 ਹਾਂਜੀ।
ਪਰ ਕਿਹੜੇ ਮਤਲਬ ਵਤਨੀ ਕਬੱਡੀ ਤੋਂ ਕਿਹੜੇ ਪਿੰਡ ਮਤਲਬ ਸਭ ਤੋਂ ਪਹਿਲਾਂ ਸ਼ੁਰੂਆਤ ਕੀਤੀ ਸੀਗੀ ਜਿਹੜੀ ਟੂਰਨਾਮੈਂਟ ਦੀ?
ਬਾਈ ਨੇ ਕਬੱਡੀ ਮੈਂ ਪਹਿਲੀ ਵਾਰੀ ਬੱਤੀ ਕਿਲੋ ਖੇਡਿਆ ਸੀ ਖਾਰੇ ਪਿੰਡ ਚ, ਢੀਮਾ ਵਾਲੀ ਆਪਣੇ, ਤੁਹਾਨੂੰ ਪਤਾ ਕਿੱਡਾ ਤਗੜਾ ਟੂਰਨਾਮੈਂਟ ਹੁੰਦਾ ਸੀ ਉਦੋਂ ਢੀਮਾ ਵਾਲੀ, ਉੱਥੋਂ ਸ਼ੁਰੂਆਤ ਕੀਤੀ ਬੱਤੀ ਕਿਲੋ ਤੋਂ ਫਿਰ ਜੀ।
ਠੀਕ, ਹਾਂਜੀ ਹਾਂਜੀ।
ਉਦੋਂ ਬਾਅਦ ਸਾਡੇ ਪਿੰਡ ਦੀ ਟੀਮ ਬਣਨ ਲੱਗ ਪਈ, ਚਾਰੇ ਮੁੰਡੇ ਅਸੀਂ ਪਿੰਡ ਦੇ ਹੁੰਦੇ, ਪਰ ਖੇਡ ਰਹੇ ਅਸੀਂ ਜੰਡ ਸਾਹਿਬ ਦੇ ਨਾਂ ਤੇ ਹੁੰਦੇ ਸੀ। ਅਸੀਂ ਬਾਈ ਨੇ ਫਿਰ ਬਵੰਜਾ, ਅਠਤਾਲੀ, ਸਤਵੰਜਾ, ਬਾਹਠ ਤੱਕ ਬਹੁਤ ਜਿੱਤਿਆ ਸੀ ਮੈਚ ਮੂਚ।
ਠੀਕ ਹੈ।
ਉਦੋਂ ਬਾਅਦ ਫਿਰ ਉਹ ਮੁੰਡੇ ਕੰਮੀ ਧੰਦੀ ਲੱਗ ਗਏ, ਜਿਵੇਂ ਇੱਕ ਅਮਰੀਕਾ ਮੁੰਡਾ ਸੀਗਾ ਕੁਲਵੰਤ ਤੇ ਗੁਰਵਿੰਦਰ, ਇਹ ਮੇਰੇ ਪਿੰਡ ਦੇ ਹੀ ਸੀਗੇ, ਪਰ ਖੇਡਦੇ ਸੀ ਜੰਡ ਸਾਹਿਬ ਦੇ ਨਾਂ ਤੇ ਸੀਗੇ ਜੀ।
ਹੂੰ ਠੀਕ ਹੈ।
ਤੇ ਉਸ ਤੋਂ ਬਾਅਦ ਬਸ ਐਂ ਸ਼ੁਰੂਆਤ ਹੁੰਦੀ ਹੁੰਦੀ ਬਸ ਉਹ ਖੇਡੀ ਗਏ। ਫਿਰ ਉਹ ਹਟ ਹੁੱਟ ਗਏ ਕੰਮਾਂ ਧੰਦਿਆਂ ਕਰਕੇ, ਤੇ ਮੈਂ ਖੇਡੀ ਗਿਆ ਜੀ। ਫਿਰ ਮੈਂ ਫਿਰ ਓਪਨ 'ਚ ਹੌਲੀ ਹੌਲੀ ਐਂਟਰੀ ਕਰ ਲਈ
ਓਪਨ ਫਿਰ ਕਿਹੜੇ ਸਾਲ ਚ ਮਤਲਬ ਤੂੰ ਓਪਨ ਖੇਡਣੀ ਸ਼ੁਰੂ ਕੀਤੀ ਸੀ?
ਬਾਈ ਦੋ ਹਜ਼ਾਰ ਬਾਈ 'ਚ ਜੀ।
ਅੱਛਾ, ਤੇ ਉਦੋਂ ਭਾਰ ਕਿੰਨਾ ਸੀਗਾ ਰਹਿੰਦੇ ਫਿਰ ਤੇਰਾ ਫਿਰ ਉਦੋਂ?
ਭਾਰ ਉਹ ਬਈ ਚੌਂਹਠ ਚੁਹੱਤਰ ਪਝੱਤਰ ਕਿਲੋ ਹੀ ਸੀਗਾ, ਹੁਣ ਵੀ ਭਾਰ ਤਾਂ ਅੱਸੀ ਬਿਆਸੀ ਕਿਲੋ ਹੀ ਹੁੰਦਾ ਬਈ, ਬਸ ਇਹ ਤੋਂ ਵੱਧ ਨਹੀਂ ਹੁੰਦਾ ਭਾਰ ਇੰਨੇ ਕੁ ਚੀਜ਼ਾਂ।
ਠੀਕ ਹੈ।
ਤੇ ਓਪਨ ਦੀ ਅਸੀਂ ਪਹਿਲਾਂ ਹੀ ਇੱਕ ਦਿਨ ਪਹਿਲੇ ਦਿਨ ਹੀ ਟੀਮ ਬਣਾਈ ਸੀ, ਯਾਨੀ ਕਿ ਪਝੱਤਰ ਕਿਲੋ ਛੱਡ ਕੇ ਦੋ ਹਜ਼ਾਰ ਬਾਈ ਦੇ ਸੀਜ਼ਨ 'ਚ, ਤੇ ਪਹਿਲਾ ਹੀ ਟੂਰਨਾਮੈਂਟ ਜਿੱਤ ਗਏ ਸੀ ਬਈ, ਅਸੀਂ ਜੰਡ ਵਾਲੇ ਇੱਧਰ ਫਾਜ਼ਿਲਕਾ ਵਾਲੀ ਸਾਈਡ।
ਹੂੰ ਠੀਕ ਹੈ।
ਹਾਂਜੀ ਬਹੁਤ, ਹਾਂ ਪਹਿਲਾਂ ਬਹੁਤ ਵਧੀਆ।
ਯਾਨੀ ਕਿ ਸ਼ੁਰੂਆਤ ਹੀ ਓਪਨ ਦੇ ਵਿੱਚ ਪਹਿਲੇ ਹੀ ਹੌਸਲੇ ਵਾਲੀ ਮਿਲੀ ਸੀਗੀ ਵੀ ਪਹਿਲੀ ਸ਼ੁਰੂਆਤ ਹੀ ਜਿੱਤ ਮਿਲ ਗਈ ਜਦੋਂ ਪਹਿਲਾਂ ਹੀ ਆਪਾਂ ਸ਼ੁਰੂ ਕੀਤਾ ਖੇਡਣਾ।
ਹਾਂਜੀ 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 ਹਾਂਜੀ
ਉਸ ਲੈਵਲ ਤੋਂ ਬਾਅਦ ਆਪਾਂ ਖੇਡਦੇ ਰਹੇ ਹੌਲੀ ਹੌਲੀ, ਮਤਲਬ ਫਿਰ ਕਬੱਡੀ ਚਲੋ ਸੱਟਾਂ ਫੇਟਾਂ ਦੀ ਖੇਡ ਆ।
ਹਾਂਜੀ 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 ਵਧੀਆ ਖੇਡਿਆ ਫਿਰ, ਤੇ ਬਸ ਐਂ ਜੀ ਚੱਲੀ ਜਾਂਦਾ ਹੁਣ ਸਿਸਟਮ, ਖੇਡੀ ਜਾਈਦਾ ਸੀ।
ਕਰ ਲਾ ਸਟਾਪ।
ਉਹ ਅੰਤਰਰਾਸ਼ਟਰੀ ਪਲੇਅਰਾਂ ਨਾਲ।
ਇਹਦੇ ਜੇ ਆਪਾਂ ਗੱਲ ਕਰੀਏ ਤਾਂ ਕਿਹੜੇ ਕਿਹੜੇ ਮਤਲਬ ਅੱਜ ਤੂੰ ਅੰਤਰਰਾਸ਼ਟਰੀ ਪਲੇਅਰਾਂ ਨਾਲ ਅੱਜ ਤੱਕ ਖੇਡ ਚੁੱਕਾ?
ਮੈਂ ਬਈ ਆਲ ਓਪਨ ਦੇ ਮੈਚ ਕਾਫੀ ਖੇਡਿਆ ਇੱਧਰ ਜਲੰਧਰ ਵਾਲੀ ਸਾਈਡ, ਆਲ ਓਪਨ ਦੇ ਮੈਚ ਹੀ ਹੁੰਦੇ ਆ।
ਅੱਛਾ ਅੱਛਾ।
ਜਿੱਦਾਂ ਮਤਲਬ ਆਪਣੇ ਤਾਂ ਟੀਮਾਂ ਮਾਲ ਵਿੱਚ ਬਹੁਤ ਐਂਟਰ ਕਰਦੇ, ਉਹ ਅੱਠ ਅੱਠ ਕੀ ਕਰਦੇ ਆ ਆਲ ਓਪਨ ਦੀਆਂ ਟੀਮਾਂ ਬਈ।
ਹਾਂਜੀ।
ਤੇ ਉਧਰ ਮੈਂ ਕਾਫੀ ਮੈਚ ਖੇਡਿਆ ਪਿਛਲੇ ਸੀਜ਼ਨ ਜਦੋਂ ਦੋ ਹਜ਼ਾਰ ਬਾਈ ਤੋਂ ਮੈਂ ਸ਼ੁਰੂਆਤ ਕੀਤੀ ਤੇ ਤੇਈ ਤੇ ਵੀ ਹੁਣ ਵੀ ਮੈਚ ਖੇਡਿਆ ਸੀ ਮੈਂ ਸੱਠ ਤੋਂ ਪਹਿਲਾਂ।
ਠੀਕ ਹੈ। ਹੂੰ।
ਇਹ ਪਹਿਲਾਂ ਮਤਲਬ ਉਧਰ ਜਿਵੇਂ ਮੰਨ ਲਾ ਗੁਰਦਿੱਤ ਹੋ ਗਏ ਹਨਾ, ਇਹਨਾਂ ਨਾਲ ਸਾਡੇ ਮੈਚ ਰਾਜੇ ਪੱਧਰੀ ਵਰਗਿਆਂ ਨਾਲ ਸਾਰਿਆਂ ਨਾਲ ਮੈਚ ਮੂਚ ਲੱਗੇ ਬਈ ਉਧਰ ਸਾਰਿਆਂ ਨਾਲ।
ਅੱਛਾ ਅੱਛਾ। ਯਾਨੀ ਕਿ ਤੂੰ ਮਤਲਬ ਪੂਰੇ ਟੌਪ ਦੇ ਪਲੇਅਰਾਂ ਨਾਲ ਮਤਲਬ ਖੇਡ ਚੁੱਕਾ ਇਸ ਟਾਈਮ।
ਹਾਂਜੀ ਹਾਂਜੀ, ਪੂਰੇ ਪੂਰੇ ਵਧੀਆ ਵਧੀਆ ਪਲੇਅਰਾਂ ਨਾਲ ਖੇਡੇ ਹਾਂਜੀ ਜਿਹੜੇ ਅੱਜ।
ਤੇ ਫਿਰ ਕਦੋਂ ਮਤਲਬ ਆਪਣੇ ਤੇਰੇ ਸੱਟ ਜਿਹੜੀ ਹੈ ਕਿੱਦਾਂ ਲੱਗ ਗਈ ਸੀਗੀ, ਕਿਵੇਂ ਵੱਜੀ ਸੱਟ?
ਇਹ ਬਈ ਉਹਨਾਂ ਨਾਲ ਗੁਰਦਿੱਤ ਹੋਰਾਂ ਨਾਲ ਹੀ ਮੈਚ ਸੀਗਾ ਮੇਰਾ ਜੀ, ਉੱਥੇ ਆਪਣੇ ਬਿਆਸ ਕੋਲ ਪਿੰਡ ਸੀਗਾ ਜੀ।
ਅੱਛਾ ਜੀ।
ਤੇ ਉਦੋਂ ਇੱਕ ਮਾਰਚ ਨੂੰ ਸੱਟ ਵੱਜੀ ਸੀ ਮੇਰੇ ਜੀ।
ਅੱਛਾ।
ਇਹ ਵੱਜੀ ਵੈਸੇ ਐਂ ਵੀ ਮੈਨੂੰ ਰਾਜਾ ਪੱਧਰੀ ਜਦੋਂ ਲੱਗਿਆ, ਮੈਂ ਉਹਨੂੰ ਧੱਕਾ ਮਾਰ ਕੇ ਪਿੱਛੇ ਕੀਤਾ, ਜਦੋਂ ਬੈਕ ਮੈਂ ਭੱਜ ਕੇ ਆ ਰਿਹਾ ਸੀਗਾ ਤੇ ਕੋਈ ਟੋਏ ਟਾਏ ਚ ਪੈਰ ਵੱਜ ਗਿਆ, ਉਹ ਟੁੱਟ ਗਈ, ਮੈਂ ਉੱਥੇ ਹੀ ਡਿੱਗ ਪਿਆ ਨਾਲ।
ਹੂੰ ਹੂੰ। ਚਲੋ ਕਬੱਡੀ ਥੋੜੀ ਸੱਟਾਂ ਫੇਟਾਂ ਦੀ ਗੇਮ ਆ।
ਹਾਂਜੀ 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 ਹਾਂਜੀ
ਤੇ ਇੱਕ ਚੀਜ਼ ਹੋਰ ਰਹਿੰਦੇ ਵੀ ਮਤਲਬ ਜਦੋਂ ਕਬੱਡੀ ਜਦੋਂ ਬੰਦੇ ਦੀ ਚੜ੍ਹਤ ਹੁੰਦੀ ਹੈ ਯਾਰ, ਉਦੋਂ ਬੰਦੇ ਨੂੰ ਹਰੇਕ ਬੰਦਾ ਫੋਨ ਕਰਦਾ, ਤੇ ਵੀ ਇਹ ਥੋੜਾ ਇਹਦੇ ਬਾਰੇ ਜ਼ਰੂਰ ਦੱਸ।
ਹਾਂ ਹਾਂ ਉਹੀ ਮੈਂ ਉਹਦਾ ਬਈ ਬਹੁਤ ਕਬੱਡੀ, ਤੁਹਾਨੂੰ ਪਤਾ ਕਬੱਡੀ ਦੀ ਸੱਚਾਈ ਆ, ਜਦੋਂ ਬੰਦਾ ਤਗੜਾ ਉਦੋਂ ਸਾਡੇ ਵਾਲਾ, ਤੂੰ ਮੇਰਾ ਵੱਡਾ ਭਰਾ, ਫਲਾਨਾ ਢੀਂਗੜਾ। ਬਸ ਜਦੋਂ ਬੰਦਾ ਘਰੇ ਬਹਿ ਜਾਂਦਾ, ਪਹਿਲਾਂ ਸੌ ਸੌ ਫੋਨ ਵੀ ਆ ਜਾਂਦਾ ਸੀ ਡੇਲੀ ਦਾ, ਹੁਣ ਬਸ ਚਾਰ ਕੀ ਰਹਿ ਗਏ ਆ ਜਿਹੜੇ ਨਾਲ ਆ ਬਸ, ਬਾਕੀ ਤਾਂ ਗਏ ਬਈ ਸਾਰੇ ਉੱਡ ਉੱਡ ਗਏ, ਕਈ ਤਾਂ ਫੋਨ ਵੀ ਨਹੀਂ ਚੱਕਦੇ।
ਠੀਕ ਹੈ ਬਈ। ਜਦੋਂ ਗੁੱਡੀ ਚੜ੍ਹਦੀ ਹੈ ਫਿਰ ਬਈ ਉਦੋਂ ਮਤਲਬ ਸਲਾਮਾਂ ਆਉਂਦੀਆਂ
ਉਦੋਂ ਤਾਂ ਸਲਾਮਾਂ ਹੁੰਦੀਆਂ। ਹਾਂਜੀ ਹਾਂਜੀ, ਨਾ ਬਈ ਪੰਦਰਾਂ ਪੰਦਰਾਂ ਟੀਮਾਂ ਦਾ ਫੋਨ ਆ ਜਾਂਦਾ ਸੀ ਜਦੋਂ ਪੂਰਾ ਸੈੱਟ ਸੀ।
ਵੀ Rinda Rinda ਉਦੋਂ ਕਹਿੰਦੇ ਵੀ ਸਾਡੇ 'ਚ ਖੇਡ, ਸਾਡੇ 'ਚ ਖੇਡ ਹੈ।
ਹਾਂਜੀ ਸਾਡੇ ਚ ਖੇਡ। ਹਾਂਜੀ ਹਾਂਜੀ, ਪਰ ਨਹੀਂ ਹੁਣ ਨਹੀਂ ਉਹ ਗੱਲ ਹੈਗੀ।
ਅੱਛਾ, ਤੇ ਕਿਵੇਂ ਹੁਣ ਜਿਹੜੀ ਸੱਟ ਆ ਫਿਰ ਇਹਦਾ ਬਾਰੇ ਕੋਈ ਆਪਰੇਸ਼ਨ ਵਗੈਰਾ ਕਰਵਾ ਰਹੇ ਹੋ ਤੁਸੀਂ ਇਹਦਾ?
ਹਾਂਜੀ ਹਾਂਜੀ, ਇਹ ਦੁਬਾਰਾ ਆਪਰੇਸ਼ਨ ਹੋਣਾ। ਇਹ ਵੱਜੀ ਸੀ ਇਕੱਤੀ ਜਨਵਰੀ ਨੂੰ ਐਤਕੀ ਜੀ।
ਅੱਛਾ ਜੀ।
ਹਾਂਜੀ, ਇੱਧਰ ਆ ਖੇਡ ਰਿਹਾ ਸੀ ਅਸੀਂ ਜਲਾਲਾਬਾਦ ਵਾਲੀ ਸਾਈਡ, ਆਲ ਆਲ ਪੰਦਰਾਂ ਹੀ ਮੈਚ ਸੀਗਾ ਉਹ ਮੈਚ, ਉੱਥੇ ਵੱਜ ਗਈ ਸੀ ਸੱਟ। ਹੁਣ ਇਹਦਾ ਵੀ ਆਪਰੇਟ ਹੀ ਕਰਾਉਣਾ ਦਸ ਤਰੀਕ ਤੱਕ। ਇੱਥੇ ਬਈ ਯਾਰ ਹਜੇ ਤੱਕ ਕਿਸੇ ਨੇ ਮਤਲਬ ਵੀ ਕੋਈ ਨਹੀਂ, ਮਤਲਬ ਜਿਹੜੇ ਇੱਧਰ ਆਪਣੇ ਬੰਦੇ ਆ ਚਾਰ ਪੰਜ ਹੀ ਆ ਬਈ, ਜਿਵੇਂ ਆਪਣਾ ਅਵਤਾਰ ਨਹਿਰੂ ਭਲੂਰ ਸਿੰਗਾਪੁਰ ਵਾਲਾ ਬਈ ਹਨਾ, ਕੈਨੇਡਾ ਵਾਲੇ, ਉਹਨਾਂ ਨੇ ਇਕਵੰਜਾ ਸੌ ਰੁਪਈਆ, ਤੇ ਬਾਈ ਜਗਦੀਪ ਢਿੱਲੋਂ ਜਿਉਣ ਵਾਲੇ ਵਾਲਾ, ਉਹ ਵੀ ਕੈਨੇਡਾ 'ਚ ਹੀ ਬਈ, ਉਹਨੇ ਇਕਵੰਜਾ ਸੌ ਰੁਪਈਆ ਬੋਲਿਆ।
ਹੂੰ ਹੂੰ।
ਤੇ ਅਰਸ਼ ਮੁੱਦਕੀ ਆਸਟ੍ਰੇਲੀਆ ਵਾਲਾ, ਉਹਨੇ ਇਕਵੰਜਾ ਸੌ ਰੁਪਈਆ ਦਿੱਤਾ ਗਾ। ਤੇ ਇੱਕ ਬਾਈ ਸੁਖਰਾਜ ਨੇ ਆਪਣਾ ਕਮੈਂਟੇਟਰ, ਉਹਨੇ ਬੁਲਵਾਇਆ ਸੀਗਾ ਬਾਈ ਤੋਂ ਆਪਣਾ ਜੱਗੀ ਢਿੱਲੋਂ ਰਾਮੂ ਵਾਲੀ, ਉਹਦੇ ਤੋਂ ਬਈ ਪੈਸੇ ਗਿਆਰਾਂ ਗਿਆਰਾਂ ਕੁ ਹਜ਼ਾਰ ਬੁਲਾਇਆ ਵਾ।
ਇਹ ਮਤਲਬ ਕਿੰਨੇ ਕੁ ਦਾ ਖਰਚਾ ਇਹ ਰਿੰਦੇ, ਮਤਲਬ ਜੇ ਆਪਾਂ ਕਰੀਏ ਐਨ ਆਰ I ਬੰਦੇ ਆਪਣੇ ਜਿਹੜੇ ਕਬੱਡੀ ਲਈ ਬਹੁਤ ਮਤਲਬ ਪ੍ਰਮੋਟਰ ਹੈਗੇ ਆਪਣੇ ਬੈਠੇ, ਜਿਹੜੇ ਮਤਲਬ ਪਲੇਅਰ ਦੀ ਮਦਦ ਤਾਂ ਬਹੁਤ ਕਰਦੇ ਆ, ਬਹੁਤ ਬੰਦੇ ਬੈਠੇ ਆ।
ਤੇ ਇੱਕ ਹਾਂਜੀ ਹਾਂਜੀ ਹਾਂਜੀ
ਠੀਕ ਹੈ, ਤੇਰਾ ਨੰਬਰ ਵੀ ਆਪਾਂ ਚਲਾ ਦਾਂਗੇ, ਜਿਹੜੇ ਤੇਰੇ ਨਾਲ ਸੰਪਰਕ ਕਰ ਸਕਦੇ ਆ, ਸਿੱਧੀ ਤੈਨੂੰ ਮਦਦ ਕਰ ਸਕਦੇ ਆ।
ਹਾਂਜੀ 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 ਮੈਂ ਹੁਣ ਤੱਕ ਦਾ ਮੰਨ ਲਾ ਆਪਣਾ ਜਿੱਦਾਂ ਲੱਖੀ ਕਮੈਂਟੇਟਰ, ਉਹਨੇ ਇਕਵੰਜਾ ਸੌ ਰੁਪਇਆ ਲਾਇਆ ਬਈ, ਬਸ ਆਹੀ ਆਪਣੀ, ਬਸ ਹੋਰ ਤਾਂ ਨਹੀਂ ਗਾ। ਇਹਦਾ ਖਰਚਾ ਵੀ ਮੈਂ ਗਾਰਡੀਅਨ ਜਲੰਧਰ ਵਾਲੇ ਡਾਕਟਰ ਨੂੰ ਮਿਲਿਆ ਸੀਗਾ ਜੀ, ਉਹਨੇ ਇੱਕ ਲੱਖ ਪੱਚੀ ਹਜ਼ਾਰ ਰੁਪਇਆ ਮੰਗਿਆ ਵੀ ਇਹ ਮਤਲਬ ਵੀ ਕਹਿੰਦਾ ਸਿੰਗਲ ਹੁੰਦਾ ਗਾ ਪਹਿਲਾਂ ਜਿਹੜਾ ਆਪਰੇਸ਼ਨ ਹੋਇਆ, ਦੋ ਆਪਰੇਸ਼ਨ ਹੋਣੇ ਆ ਜੀ, ਦੋ ਆਪਰੇਟ ਕਰਨਗੇ, ਪਹਿਲਾਂ ਉਹਨੂੰ ਸਹੀ ਕਰਨਗੇ ਫਿਰ ਦੂਜਾ ਕਰਨਗੇ ਜਿਹੜਾ ਜੋੜਨ ਵਾਲਾ ਜੀ।
ਹਾਂਜੀ। ਠੀਕ ਹੈ।
ਹਾਂਜੀ, ਇੰਨਾ ਖਰਚਾ ਦੱਸਿਆ ਜੀ।
ਅੱਛਾ ਅੱਛਾ।
ਤੁਹਾਨੂੰ ਪਤਾ ਵੀ ਆਪਾਂ ਤਾਂ ਬਾਹਲੇ ਦਰਮਿਆਨੇ ਘਰੋਂ ਆ ਨਾ ਜੀ, ਵੀ ਇੰਨਾ ਖਰਚਾ ਕਿਹੜੇ ਪਲੇਅਰਾਂ ਕੋਲ ਕਿਹੜਾ ਹੁੰਦੇ, ਆਈ ਚਲਾਈ ਜੀ ਚੱਲਦੀ ਆ, ਬਾਹਲਾ ਨੀ ਗਾ।
ਹਾਂਜੀ ਹਾਂਜੀ।
ਚੱਲ ਜਿਹੜੇ ਉਤਲੇ ਲੈਵਲ ਦੇ ਵੱਡੇ ਲੈਵਲ ਦੇ ਪਲੇਅਰ ਆ ਠੀਕ ਆ, ਉਹਨਾਂ ਕੋਲ ਪੈਸਾ, ਪਰ ਜਿਹੜੇ ਮਤਲਬ ਪਿੰਡ ਪਿੰਡਾਂ ਵਾਲੇ ਮੈਚ ਖੇਡਦੇ ਆ ਉਹਨਾਂ ਦੀ ਤਾਂ ਆਈ ਚਲਾਈ ਆ ਜੀ।
ਕਬੱਡੀ।
ਹਾਂਜੀ ਹਾਂਜੀ
ਫੇਵਰਟ ਜਿਵੇਂ ਕੋਈ ਰੇਡਰ ਜਾਫੀ ਹੁੰਦੇ ਆ ਵੀ ਆਪਣੇ ਜਿਹੜੇ ਆਪਾਂ ਨੂੰ ਕਿਹਨਾਂ ਦੀ ਗੇਮ ਆਪਾਂ ਨੂੰ ਕਬੱਡੀ 'ਚ ਬਾਹਲੀ ਵਧੀਆ ਲੱਗਦੀ ਹੁੰਦੀ ਹੈ?
ਹਾਂਜੀ। ਮੇਰੇ ਫੇਵਰੇਟ ਵੀ ਮੇਰੇ ਨਾਲ ਹੀ ਖੇਡੇ ਆ ਸੰਦੀਪ ਵਰਗੇ, ਲੱਖਾ ਸਰਾਵਾਂ ਹੁਣ ਵੀ ਖੇਡਿਆ ਓਪਨ ਦੇ ਮੈਚ।
ਠੀਕ ਹੈ।
ਇਹ ਦੋਨੋਂ ਆਪਾਂ ਨੂੰ ਵੀ ਸੰਦੀਪ ਦੋਦਾ ਤੇ ਲੱਖਾ ਸਰਾਵਾਂ, ਇਹ ਆਪਾਂ ਨੂੰ ਬਹੁਤ ਵਧੀਆ ਪਲੇਅਰ ਤੇ ਬਹੁਤ ਵਧੀਆ ਇਨਸਾਨ ਵੀ ਆ ਬਾਈ ਪਲੇਅਰਾਂ ਦੇ ਨਾਲ ਨਾਲ।
ਹੂੰ।
ਹੁਣ ਲੱਖਾ ਸਾਡੇ ਨਾਲ ਖੇਡਿਆ ਪਿਛਲੇ ਸੀਜ਼ਨ, ਬਹੁਤ ਵਧੀਆ, ਬਹੁਤ ਘੈਂਟ ਬੰਦਾ ਲੱਖਾ, ਦਿਲੋਂ ਬੜਾ ਘੈਂਟ ਬੰਦਾ।
ਠੀਕ ਹੈ। ਤੇ ਜੇ ਆਪਾਂ ਹੁਣ ਗੱਲ ਕਰੀਏ ਜਿਵੇਂ ਸੰਦੀਪ ਨੰਗਲ ਅੰਬੀਆ ਤਾਂ ਕਬੱਡੀ 'ਚ ਕੀ ਮਤਲਬ ਯੋਗਦਾਨ ਵਧੀਆ ਬੰਦਾ ਸੀਗਾ ਕਿ ਉਹ ਕਹਿੰਦੇ ਮੇਜਰ ਲੀਗ ਚੱਲਦੀ ਜਿਹੜੀ ਉਹਨਾਂ ਦੀ, ਉਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਬਾਈ ਸੰਦੀਪ ਨੰਗਲ ਅੰਬੀਆਂ ਦਾ ਤਾਂ ਬਹੁਤ ਮਾੜਾ ਹੋਇਆ ਵੀ ਉਹਨੇ ਬਹੁਤ ਨਵੇਂ ਪਲੇਅਰਾਂ ਨੂੰ ਜਿਹੜਾ ਨਾ ਜ਼ਿੰਦਗੀ ਬਣਾਤੀ। ਜਿੱਦਾਂ ਲੱਖਾ ਸਰਾਵਾਂ ਮੈਨੂੰ ਦੱਸਦਾ ਹੁੰਦਾ ਸੀਗਾ, ਲੱਖੇ ਸਰਾਵਾਂ ਨੂੰ ਕੈਨੇਡਾ ਜਾਣ ਵਾਲਾ ਉਹ ਬੰਦਾ ਗਿਆ ਵੀ ਨਵੇਂ ਪਲੇਅਰ ਨੂੰ ਸਭ ਤੋਂ ਪਹਿਲਾਂ ਮੌਕਾ ਉਹ ਦਿੰਦਾ ਸੀ ਬਾਹਰ ਬੂਰ ਖੇਡਣ ਦਾ ਜਾਂ ਕਿਵੇਂ ਵੀ।
ਠੀਕ ਹੈ।
ਕਈ ਪਲੇਅਰ ਹੁਣ ਬਾਹਰ ਜਾ ਕੇ ਸੈੱਟ ਹੋ ਗਏ, ਉਹ ਸਾਰਾ ਬਈ ਸੰਦੀਪ ਦੀ ਦੇਣ ਹੀ ਆ। ਬਹੁਤ ਮਾੜਾ ਕੀਤਾ ਜਿਨ੍ਹਾਂ ਨੇ ਵੀ ਕੀਤਾ ਸੰਦੀਪ ਬਾਈ ਦੇ ਵਾਸਤੇ।
ਇਹਦੇ 'ਚ ਗੱਲ ਕਰੀਏ ਹੁਣ ਮਤਲਬ ਇਹ ਕਿੰਨੇ ਟਾਈਮ ਜਿਹੜੀ ਸੱਟ ਦੀ ਤੂੰ ਰਿਕਵਰੀ ਕਰ ਜਾਏਗਾ ਆਪਰੇਟ ਤੋਂ ਬਾਅਦ?
ਬਈ ਮੇਰਾ ਇਰਾਦਾ ਹੁਣ ਅਗਲਾ ਸੀਜ਼ਨ ਮੈਂ ਨਹੀਂ ਖੇਡਦਾ ਬਈ, ਕਿਉਂਕਿ ਨੌ ਅੱਠ ਨੌ ਮਹੀਨੇ ਦਾ ਰੈਸਟ ਦੱਸਦਾ ਜੀ ਡਾਕਟਰ, ਉਹਦੇ ਬਾਅਦ ਚਾਰ ਮਹੀਨੇ ਸੀਜ਼ਨ ਰਹਿ ਜਾਂਦਾ, ਉਹ ਵੀ ਰੈਸਟ ਕਰ ਲੂੰਗਾ।
ਯਾਨੀ ਕਿ ਠੀਕ ਹੈ।
ਅਗਲਾ ਸੀਜ਼ਨ ਮੁਸ਼ਕਲ ਹੀ ਆ ਮਤਲਬ।
ਹਾਂ, ਯਾਨੀ ਕਿ ਥੋੜੀ ਬਹੁਤੀ ਨਾਲ ਪ੍ਰੈਕਟਿਸ ਸ਼ੁਰੂ ਕਰ ਸਕਦਾ ਤੂੰ ਹਨਾ, ਆਪਦੀ ਪ੍ਰੈਕਟਿਸ ਵਗੈਰਾ।
ਹਾਂ ਉਹ ਹਾਂਜੀ ਹਾਂਜੀ ਮੈਂ ਨਾਲ ਹਾਂਜੀ
ਫਿਰ ਰਿੰਦੇ ਗੱਲ ਕਰੀਏ ਆਪਾਂ ਜਿਹੜੀ ਪ੍ਰੈਕਟਿਸ ਜਿਹੜੀ ਕਬੱਡੀ ਦੀ ਤੂੰ ਕਰਦਾ ਸੀਗਾ ਮਤਲਬ ਗਰਾਊਂਡ 'ਚ, ਕਿਹੜੇ ਗਰਾਊਂਡ 'ਚ ਕਰਦਾ ਸੀ?
ਉਹ ਜੰਡ ਸਾਹਿਬ ਗਰਾਊਂਡ ਹੀ ਆ ਜੀ ਆਪਣੇ, ਹੋਰ ਤਾਂ ਹੈ ਨਹੀਂ ਆਪਾਂ।
ਉੱਥੇ ਵੀ ਕੋਈ ਕੋਚ ਵੀ ਹੁੰਦਾ ਸੀ ਕਿ ਆਪੇ ਹੀ?
ਹਾਂਜੀ ਹਾਂਜੀ ਉੱਥੇ ਆਪਣੇ ਕੋਚ ਆ ਭਾਈ ਭੋਲਾ ਪਿੰਡੀ ਬਲੋਚਾਂ, ਬਾਈ ਜੌਰ ਜੰਗ ਤੇ ਬਾਈ ਧੀਰਾ ਬਿੱਲਾ, ਉਹ ਸਾਰੇ ਉੱਥੇ ਹੀ ਹੁੰਦੇ ਆ ਸ਼ਾਮ ਨੂੰ। ਉਹ ਸਾਰਾ ਮਤਲਬ ਵੀ ਦੱਸਦੇ ਪੁੱਛਦੇ ਆ ਵੀ ਕਿਵੇਂ ਗਰਾਊਂਡ 'ਚ ਸਾਰੀ ਸਾਰਿਆਂ ਤੇ ਨਿਗਰਾਨੀ ਹੁੰਦੀ ਉਹਨਾਂ ਦੀ।
ਠੀਕ।
ਵਧੀਆ ਮਤਲਬ ਵਧੀਆ ਪ੍ਰੈਕਟਿਸ ਲਾਉਂਦੇ, ਬਹੁਤ ਵਧੀਆ ਜੀ। ਬਾਈ ਜੰਗ ਮਤਲਬ ਬਹੁਤ ਵਧੀਆ ਕੋਚ ਕਹਿ ਲਓ ਜਾਂ ਕੁਛ ਵੀ ਕਹ, ਅਸੀਂ ਤਾਂ ਬਾਈ ਆਨੇ ਆ ਜੀ, ਪਰ ਬਹੁਤ ਵਧੀਆ, ਬਹੁਤ ਜਾਣਕਾਰ ਸਾਰੇ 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 ਹਾਂਜੀ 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 ਸਾਰੇ ਸਾਰਾ ਕੁਛ ਬਈ ਉਹਨਾਂ ਦੀ ਦੇਣ ਹੀ ਹੈ।
ਯਾਨੀ ਕਿ ਮੁੱਢਲੇ ਦਾਅ ਵਿੱਚ ਤੁਸੀਂ ਮਤਲਬ ਕਹਿ ਰਹੇ ਹੋ ਵੀ ਉਹਨਾਂ ਤੋਂ ਸਿੱਖਿਆ ਤੁਸੀਂ ਹਨਾ ਕਬੱਡੀ ਦੀਆਂ ਬਰੀਕੀਆਂ ਜਿਹੜੀਆਂ ਯਾਨੀ ਕਿ।
ਤੇ ਇੱਕ ਬਾਈ ਆਪਣਾ ਜਗਮੀਤ ਬਗੜਾ ਪਿੰਡੀ ਬਲੋਚਾਂ ਵਾਲਾ ਹਨਾ, ਉਹ ਵੀ ਬੰਦਾ ਵੀ ਮੰਨ ਲਓ ਸਾਡਾ ਕੋਚ ਕਹਿ ਲਓ, ਭਰਾ ਕਹਿ ਲਓ, ਇੱਕ ਹੀ ਗੱਲ ਆ।
ਠੀਕ ਹੈ।
ਮਾੜੇ ਸਮੇਂ ਤੇ ਸਪੋਰਟ ਹੁਣ ਵੀ ਕਰੀ ਜਾਂਦਾ ਮੇਰੀ ਬਾਈ, ਘਰੇ ਬੈਠਾ ਮੈਂ ਹਨਾ, ਪਰ ਵਧੀਆ ਮਤਲਬ ਵੀ ਬਾਈ ਹੋਰੀ ਸਾਰੇ ਵਧੀਆ ਬੰਦੇ।
ਜਿਹੜੇ ਨਵੇਂ ਪਲੇਅਰ ਖੇਡਣਾ ਚਾਹੁੰਦੇ ਆ ਉਹਦੇ ਲਈ ਕੀ ਮਤਲਬ ਕੀ ਖੁਰਾਕ ਵਗੈਰਾ ਕਿੱਦਾਂ ਮਤਲਬ ਕਬੱਡੀ 'ਚ ਖੇਡ ਦੇਣੀ ਚਾਹੀਦੀ, ਜ਼ਰੂਰ ਦੱਸੋ ਇਹਦੇ ਬਾਰੇ ਥੋੜਾ ਬਹੁਤਾ ਗਿਆਨ।
ਬਈ ਨਵੇਂ ਪਲੇਅਰਾਂ ਨੂੰ ਇੱਕ ਹੀ ਰਾਏ ਆ ਬਈ ਆਪਦਾ ਮਿਹਨਤ ਕਰਕੇ ਅੱਗੇ ਆਓ, ਠੀਕ ਆ, ਸ਼ਾਰਟਕਟ ਰਸਤਾ ਨਾ ਅਪਣਾਓ। ਅੱਜ ਮਿਹਨਤ ਨਾ ਸਾਨੂੰ ਕਰਨੀ ਪਵੇ, ਉਹ ਸਮਾਨ ਲਾ ਲਓ, ਉਹ ਸਮਾਨ ਲਾ ਲਓ, ਇਹਦੇ ਨਾਲ ਬਈ ਮੈਂ ਤਾਂ ਨਹੀਂ ਕਹਿੰਦਾ ਵੀ ਇਹੀ ਸੁਨੇਹਾ, ਮਿਹਨਤ ਲਾਓ, ਚੰਗੇ ਕਿਸੇ ਕੋਚ ਕੋਲ ਰਹਿ ਕੇ ਮਿਹਨਤ ਲਾਓ, ਠੀਕ ਆ।
ਫਿਰ ਬਈ ਆਪਦਾ ਡਾਈਟ ਵਧੀਆ ਲਓ, ਜਿਵੇਂ ਮਤਲਬ ਘਰ ਦੀ ਖੁਰਾਕ ਆ, ਕੋਈ ਹੋਰ ਐਵੇਂ ਨਾ ਮਤਲਬ ਵੀ ਕਿਸੇ ਦੇ ਚੱਕਰਾਂ 'ਚ ਪੈ ਕੇ ਐਵੇਂ ਆਪਦੀ ਜ਼ਿੰਦਗੀ ਬਰਬਾਦ ਕਰੋ। ਬਸ ਇਹ ਸੁਨੇਹਾ ਬਈ ਕਬੱਡੀ ਵਾਲਿਆਂ ਨੂੰ ਬਸ।
ਠੀਕ ਹੈ। ਜਿਹੜੇ ਆਉਂਦੇ ਆ ਉੱਥੇ ਮਤਲਬ ਪ੍ਰੈਕਟਿਸ ਵਗੈਰਾ ਕਰਨ ਗਰਾਊਂਡ ਜੰਡ ਸਾਹਿਬ ਜਿੱਦਾਂ ਤੁਸੀਂ ਦੱਸ ਰਹੇ ਹੋ,
ਹਾਂ, ਸਾਰੇ ਪਲੇਅਰ ਹੁੰਦੇ ਆ, ਜਿੱਦਾਂ ਮਤਲਬ ਵੀ ਆਪਣੇ ਨਾਲ, ਹਾਂਜੀ ਹਾਂਜੀ, ਜਿਹੜੇ ਵੀ ਮਤਲਬ ਟੀਮ ਵਾਲੇ, ਜਿਵੇਂ ਗੋਲਾ ਮੀਮੂਆਣੇ ਵਾਲਾ ਹੋ ਗਿਆ, ਸ਼ਾਕਾ ਬਈ ਇਹ ਵੀ ਆ ਜਾਂਦਾ ਨਾ, ਹੋਰ ਵੀ ਕੋਈ ਨੇੜੇ ਨੇੜੇ ਜੀਵਨ ਆ, ਸ਼ੇਰ ਸਿੰਘ ਵਾਲਾ ਦਾ, ਇਹ ਸਾਰੇ ਪਲੇਅਰ ਉੱਥੇ, ਹੈਪੀ ਕੰਗਰਾ ਜਿਹੜੇ ਮਤਲਬ ਅੱਜ ਕੱਲ੍ਹ ਵਧੀਆ ਟੌਪ ਤੇ ਜਾ ਰਿਹਾ ਪਲੇਅਰ, ਇਹ ਸਾਰੇ ਕਈ ਵਾਰੀ ਬਈ ਉੱਥੇ ਆਪਣੇ ਗਰਾਊਂਡ 'ਚ ਹੀ ਸਾਰੇ ਪ੍ਰੈਕਟਿਸ ਕਰਦੇ ਸੀ।
ਏਰੀਏ ਦੇ ਪਲੇਅਰ ਜਿੱਦਾਂ ਆਪਾਂ ਕਹਿ ਲਈਏ ਹਨਾ, ਸਾਰੇ ਪਲੇਅਰ ਉੱਥੇ ਪ੍ਰੈਕਟਿਸ ਕਰਦੇ।
ਹਾਂਜੀ ਹਾਂਜੀ।
Rinda ਜੀ, ਆਪਾਂ ਗੱਲ ਕਰੀਏ ਫੈਮਿਲੀ 'ਚ ਫਿਰ ਆਪਣੇ ਕੌਣ ਕੌਣ ਆਪਣੇ ਫੈਮਿਲੀ ਬਾਰੇ ਥੋੜਾ ਜਿਹਾ ਦੱਸ ਦਿਓ।
ਫੈਮਿਲੀ 'ਚ ਮਾਤਾ ਪਿਤਾ ਬਈ, ਤਿੰਨ ਭਾਈ ਆ ਅਸੀਂ ਬਈ, ਸਭ ਤੋਂ ਛੋਟਾ ਫੌਜ 'ਚ ਤੇ ਵੱਡਾ ਆਪਣਾ ਘਰੇ ਹੀ ਆ, ਉਹਦੀ ਮੈਰਿਜ ਹੋਈ ਆ।
ਠੀਕ ਹੈ।
ਬਾਪੂ ਬੇਬੇ ਤੇ ਚਾ- ਚਾਰ ਭੈਣਾਂ ਬਈ ਮੇਰੇ, ਠੀਕ ਹੈ, ਤਿੰਨ ਭੈਣਾਂ ਮੇਰੇ ਮੈਰਿਡ, ਇੱਕ ਰਹੇ ਮਤਲਬ ਕੁਆਰੀ ਆ ਬਈ, ਤੇ ਦੋ ਮੇਰੇ ਬੱਚੇ ਆ, ਫਤਿਹ ਤੇ ਹਰਲੀਨ ਜੀ।
ਠੀਕ ਹੈ ਜੀ।
ਬਸ ਆਹੀ ਆ ਫੈਮਿਲੀ 'ਚ ਆਪਣੀ।
ਗੱਲ ਕਰੀਏ ਆਪਾਂ ਮਤਲਬ ਜਿਹੜੇ ਆਪਣੇ ਮੁੱਢਲੇ ਬਚਪਨ ਦੇ ਯਾਰ ਹੁੰਦੇ ਆ, ਜਾਣੀ ਕਿ ਕਬੱਡੀ ਥਰੂ ਜੁੜੇ ਹੁੰਦੇ ਆ, ਕਈ ਯਾਰ ਹੁੰਦੇ ਆ, ਉਹਨਾਂ ਬਾਰੇ ਵੀ ਥੋੜਾ ਜ਼ਰੂਰ ਗਿਆਨ ਦਿਓ ਆਪਾਂ ਨੂੰ।
ਹਾਂਜੀ, ਦੋ ਮੁੰਡੇ ਦਾ ਮਤਲਬ ਵੀ ਬਚਪਨ ਦੇ ਆਪਣੇ ਪਿੰਡੋਂ ਹੀ ਆ ਜੀ, ਦੋਨੋਂ ਭਰਾ ਹੀ ਆ ਜਿਹੜੇ ਮੇਰੇ ਨਾਲ ਖੇਡਦੇ, ਕੁਲਵੰਤ ਤੇ ਗੁਰਵਿੰਦਰ। ਇੱਕ ਗੁਰਮੁਖਾ ਮੁੰਡਾ, ਉਹਦੇ ਨਾਲ ਅਸੀਂ ਸਕੂਲ 'ਚ ਇਕੱਠੇ ਹੀ ਪੜ੍ਹੇ ਆ ਜੀ। ਤੇ ਜਿਵੇਂ ਕਬੱਡੀ ਤੋਂ ਕਹਿ ਦਈਏ, ਜਿਵੇਂ ਡਾਕਟਰ ਬਾਂਦਰ ਟਾਣਾ ਮੇਰੇ ਨਾਲ ਮੈਨੂੰ ਮਿਲਿਆ ਕਬੱਡੀ ਚੋਂ ਹਨਾ, ਮੇਰਾ ਦੋਸਤ। ਇੱਕ ਬਾਈ ਆਪਣਾ ਜੀਵਨ ਆ ਮਾੜੀ ਮੁਸਤ ਵਾਲਾ, ਉਹ ਵੀ ਬਹੁਤ ਵਧੀਆ ਬੰਦਾ ਜੀ। ਬਾਕੀ ਹੋਰ ਲੱਖਾ ਸਰਾਵਾਂ ਸੀਗਾ ਜਿੱਦਾਂ, ਤੇ ਵੀਰੂ ਜਿਉਣ ਵਾਲੇ ਵਾਲਾ, ਸ਼ਾਕਾ ਮੋਠਾਂ ਵਾਲੀ ਵਾਲਾ, ਹੋਰ ਵੀ ਮਤਲਬ ਬੰਦੇ ਆਪਣੇ ਸਾਰੇ ਵੀ ਵਧੀਆ ਹੀ ਆ ਜਿਹੜੇ ਅਸੀਂ।
ਜਾਣੀ ਕਿ ਆਪਾਂ।